ਪਿਆਰੇ ਵਿਦਿਆਰਥੀਓ, ਮੈਂ ਹਾਂ ਡਾਕਟਰ ਹਰਮੀਤ ਕੌਰ ਤੇ ਅੱਜ ਅਸੀਂ ਸਾਹਿਤ ਦੇ ਰੂਪ ਗ਼ਜ਼ਲ ਬਾਰੇ ਚਰਚਾ ਕਰਾਂਗੇ। ਗ਼ਜ਼ਲ ਮੂਲ ਰੂਪ ਵਿੱਚ ਫਾਰਸੀ ਕਾਵਿ ਰੂਪ ਹੈ, ਜੋ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਸ਼ਾਬਦਿਕ ਅਰਥ ਹੈ ਇਸਤਰੀਆਂ ਨਾਲ ਜਾਂ ਔਰਤਾਂ ਨਾਲ ਗੱਲਾਂ ਕਰਨਾ। ਇਹ ਸਾਹਿਤ ਰੂਪ ਅਰਬੀ ਫਾਰਸੀ ਤੋਂ ਉਰਦੂ ਰਾਹੀਂ ਪੰਜਾਬੀ ਦੇ ਵਿਹੜੇ ਵਿੱਚ ਪ੍ਰਵੇਸ਼ ਕੀਤਾ। ਕਿਸੇ ਵੀ ਸਾਹਿਤ ਰੂਪ ਬਾਰੇ ਚਰਚਾ ਕਰਨ ਤੋਂ ਪਹਿਲਾਂ ਉਸ ਦੀਆਂ ਪਰਿਭਾਸ਼ਾਵਾਂ ਬਾਰੇ ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ। ਗ਼ਜ਼ਲ ਦੇ ਬਾਰੇ ਮੌਲਾਨਾ ਹਾਜ਼ੀ ਅਨੁਸਾਰ ਗ਼ਜ਼ਲ ਦਾ ਅਰਥ ਹੈ ਔਰਤੋਂ ਸੇ ਮੁਖਾਤਬ ਹੋਣਾ ਔਰ ਇਸ਼ਕਬਾਜ਼ੀ ਕਰਨਾ। ਆਬਿਦ ਅਲੀ ਨੇ ਗ਼ਜ਼ਲ ਉਸ ਦਰਦਨਾਕ ਆਵਾਜ਼ ਨੂੰ ਮੰਨਿਆ ਹੈ ਜੋ ਸ਼ਿਕਾਰੀ ਕੁੱਤਿਆਂ ਤੋਂ ਜਾਨ ਬਚਾਉਣ ਵਿੱਚ ਨਿਰਾਸ਼ ਹੋਇਆ ਹਿਰਨ ਸੰਕਟ ਦੇ ਸਮੇਂ ਕੱਢਦਾ ਹੈ। ਇਸੇ ਤਰ੍ਹਾਂ ਡਾਕਟਰ ਰਤਨ ਸਿੰਘ ਜੱਗੀ ਅਨੁਸਾਰ ਪ੍ਰੇਮ ਮੁਹੱਬਤ ਦੇ ਅਫਸਾਨਿਆਂ ਨੂੰ ਬਿਰਹਾ ਦੇ ਰੰਗ ਵਿੱਚ ਡੁਬੋ ਕੇ ਪੇਸ਼ ਕਰਨ ਦਾ ਨਾਮ ਹੀ ਗ਼ਜ਼ਲ ਹੈ। ਗ਼ਜ਼ਲ ਦੇ ਪ੍ਰਮੁੱਖ ਤੱਤ ਜੋ ਵਿਦਵਾਨਾਂ ਨੇ ਨਿਸ਼ਚਿਤ ਕੀਤੇ ਹਨ, ਉਹਨਾਂ ਵਿੱਚੋਂ ਸਭ ਤੋਂ ਪਹਿਲਾ ਆਉਂਦਾ ਹੈ ਸ਼ੇਅਰ, ਕਿਉਂਕਿ ਗ਼ਜ਼ਲ ਦੀ ਸਿਰਜਣਾ ਹੀ ਸ਼ੇਅਰਾਂ ਅੰਦਰ ਹੁੰਦੀ ਹੈ। ਸ਼ੇਅਰ ਜੋ ਹਨ ਗ਼ਜ਼ਲ ਦੇ ਵਿੱਚ, ਉਹਨਾਂ ਦੀ ਗਿਣਤੀ ਕੋਈ ਨਿਸ਼ਚਿਤ ਨਹੀਂ ਹੈ। ਘੱਟ ਤੋਂ ਘੱਟ ਗ਼ਜ਼ਲ ਦੇ ਵਿੱਚ ਪੰਜ ਜਾਂ ਛੇ ਸ਼ੇਅਰ ਹੋਣੇ ਚਾਹੀਦੇ ਹਨ ਤੇ ਵੱਧ ਤੋਂ ਵੱਧ 100 ਸ਼ੇਅਰਾਂ ਵਾਲੀ ਗ਼ਜ਼ਲ ਵੀ ਪੰਜਾਬੀ ਸਾਹਿਤ ਦੇ ਵਿੱਚ ਮੌਜੂਦ ਹੈ, ਪਰ ਆਮ ਤੌਰ 'ਤੇ 10-12 ਸ਼ੇਅਰਾਂ ਵਾਲੀ ਗ਼ਜ਼ਲ ਨੂੰ ਇੱਕ ਵਧੀਆ ਗ਼ਜ਼ਲ ਮੰਨ ਲਿਆ ਜਾਂਦਾ ਹੈ। ਸ਼ੇਅਰ ਦੀ ਇੱਕ ਤੁਕ ਨੂੰ ਜਾਂ ਇੱਕ ਪੰਕਤੀ ਨੂੰ ਮਿਸਰਾ ਕਿਹਾ ਜਾਂਦਾ ਹੈ ਔਰ ਗ਼ਜ਼ਲ ਦਾ ਪਹਿਲਾ ਸ਼ੇਅਰ ਜੋ ਹੈ ਉਹ ਮਤਲਾ ਅਖਵਾਉਂਦਾ ਹੈ। ਭਾਵ ਸ਼ੇਅਰ ਦੀ ਪਹਿਲੀ ਤੁਕ ਮਿਸਰਾ ਹੁੰਦੀ ਹੈ ਤੇ ਦੋ ਮਿਸਰਿਆਂ ਦਾ ਇੱਕ ਸ਼ੇਅਰ ਸੰਪੂਰਨ ਹੋ ਜਾਂਦਾ ਹੈ। ਜਿਵੇਂ ਪੰਜਾਬੀ ਦੇ ਵਿੱਚ ਦੋ ਤੁਕੇ ਸ਼ੇਅਰ ਬੜੇ ਪ੍ਰਸਿੱਧ ਹਨ ਔਰ ਗ਼ਜ਼ਲ ਦਾ ਪਹਿਲਾ ਸ਼ੇਅਰ ਜੋ ਹੈ ਉਸ ਨੂੰ ਸ਼ੇਅਰ ਕਹਿਣ ਦੀ ਬਜਾਏ ਮਤਲਾ ਕਿਹਾ ਜਾਂਦਾ ਹੈ ਔਰ ਗ਼ਜ਼ਲ ਦੇ ਆਖਰੀ ਸ਼ੇਅਰ ਨੂੰ ਮਕਤਾ ਕਿਹਾ ਜਾਂਦਾ ਹੈ। ਪਰ ਗ਼ਜ਼ਲ ਦੇ ਆਖਰੀ ਸ਼ੇਅਰ ਨੂੰ ਮਕਤਾ ਤਾਂ ਕਿਹਾ ਜਾਂਦਾ ਹੈ ਜੇਕਰ ਉਸ ਦੇ ਵਿੱਚ ਲੇਖਕ ਨੇ ਆਪਣਾ ਤਖੱਲਸ ਜਾਂ ਉਪਨਾਮ ਸ਼ਾਮਿਲ ਕੀਤਾ ਹੋਵੇ। ਜਿਵੇਂ ਦੋਸ਼ ਕੀ ਦੇਈਏ ਕਿਸੇ ਨੂੰ, ਆਪਣੀ ਹੀ ਭੁੱਲ ਸੀ ਮਾਨ। ਇੱਥੇ ਮਾਨ ਜੋ ਹੈ ਤਖੱਲਸ ਹੈ, ਇਸ ਲਈ ਆਖਰੀ ਸ਼ੇਅਰ ਮਕਤਾ ਅਖਵਾਏਗਾ। ਪਰ ਜੇਕਰ ਸ਼ੇਅਰ ਦੇ ਵਿੱਚ ਤਖੱਲਸ ਜਾਂ ਉਪਨਾਮ ਸ਼ਾਮਿਲ ਨਹੀਂ ਹੈ ਤਾਂ ਉਹ ਮਕਤਾ ਦੀ ਬਜਾਏ ਆਖਰੀ ਸ਼ੇਅਰ ਹੀ ਕਿਹਾ ਜਾਏਗਾ।
ਨੈਕਸਟ ਆ ਜਾਂਦਾ ਹੈ ਕਾਫੀਆ, ਜੋ ਕਿ ਤੁਕਾਂਤ ਹੁੰਦਾ ਹੈ ਔਰ ਕਾਫੀਏ ਦੀ ਗਜ਼ਲ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਜਿਸ ਤਰ੍ਹਾਂ ਕਵਿਤਾ ਦੇ ਵਿੱਚ ਅਲੰਕਾਰ ਜ਼ਰੂਰੀ ਹਨ, ਠੀਕ ਉਸੇ ਤਰ੍ਹਾਂ ਗਜ਼ਲ ਦੇ ਵਿੱਚ ਕਾਫੀਆ ਹੋਣਾ ਜ਼ਰੂਰੀ ਹੈ, ਕਿਉਂਕਿ ਗਜ਼ਲ ਦੇ ਸੰਬੰਧ ਵਿੱਚ ਕਾਫੀਆ ਕੇਵਲ ਗਜ਼ਲ ਦਾ ਗਹਿਣਾ ਹੀ ਨਹੀਂ, ਸਗੋਂ ਉਸ ਦੇ ਲਈ ਇੱਕ ਜ਼ਰੂਰੀ ਤੱਤ ਹੈ, ਜ਼ਰੂਰੀ ਅੰਗ ਹੈ ਇਸ ਦਾ। ਅਤੇ ਕਾਫੀਏ ਤੋਂ ਬਾਅਦ ਆਉਣ ਵਾਲੇ ਸ਼ਬਦ ਨੂੰ, ਜੋ ਕਿ ਬਾਰ-ਬਾਰ ਆਉਂਦਾ ਹੈ, ਉਸ ਨੂੰ ਰਦੀਫ ਕਿਹਾ ਜਾਂਦਾ ਹੈ। ਗਜ਼ਲ ਦੇ ਪ੍ਰਮੁੱਖ ਗੁਣਾਂ ਬਾਰੇ ਚਰਚਾ ਕਰਨ ਤੋਂ ਪਹਿਲਾਂ ਅਸੀਂ ਰਦੀਫ ਬਾਰੇ ਕੁਝ ਮਿਸਾਲਾਂ ਪੇਸ਼ ਕਰਨਾ ਚਾਹਾਂਗੇ। ਜਿਵੇਂ ਪੰਜਾਬੀ ਦੇ ਇੱਕ ਸ਼ਾਇਰ ਦੀ ਗਜ਼ਲ ਹੈ, ਕਿਵੇਂ ਮੰਨ ਲਾਂ ਕਿ ਹੋ ਸਕਦਾ ਹੈ ਉਹ ਵਿਸ਼ਵਾਸ ਦੇ ਕਾਬਿਲ, ਜੋ ਮੇਰੇ ਸਾਹਮਣੇ ਬਹਿ ਕੇ ਮੇਰਾ ਗੁਣਗਾਨ ਕਰਦਾ ਹੈ। ਮੇਰੇ ਸ਼ੇਰਾਂ 'ਤੇ ਵਾਹ ਵਾਹ ਨਾ ਕਰੇ ਪਰਵਾਹ ਨਹੀਂ, ਲੇਕਿਨ ਜ਼ਮਾਨਾ ਸੱਚ ਬੋਲਣ 'ਤੇ ਮੇਰਾ ਸਨਮਾਨ ਕਰਦਾ ਹੈ। ਇਹਨਾਂ ਦੋਨਾਂ ਸ਼ੇਰਾਂ ਦੇ ਵਿੱਚ ਗੁਣਗਾਨ ਅਤੇ ਸਨਮਾਨ, ਇਹ ਗਜ਼ਲ ਦਾ ਕਾਫੀਆ ਹੈ ਔਰ ਕਰਦਾ ਹੈ ਜੋ ਹੈ ਇਸ ਦਾ ਰਦੀਫ ਹੈ। ਭਾਵ ਕਾਫੀਏ ਤੋਂ ਬਾਅਦ ਜੋ ਸ਼ਬਦ ਬਾਰ-ਬਾਰ ਆਉਂਦਾ ਹੈ, ਉਹ ਰਦੀਫ ਅਖਵਾਉਂਦਾ ਹੈ। ਹੁਣ ਆ ਜਾਂਦੇ ਹਨ ਗਜ਼ਲ ਦੇ ਪ੍ਰਮੁੱਖ ਗੁਣ ਕਿਹੜੇ ਹੋਣੇ ਚਾਹੀਦੇ ਹਨ, ਯਾਨੀ ਕਿ ਗਜ਼ਲ ਦੇ ਵਿੱਚ ਮੌਲਿਕਤਾ ਜੋ ਹੈ ਗਜ਼ਲ ਨੂੰ ਇੱਕ ਨਿਵੇਕਲਾਪਨ ਬਖਸ਼ਦੀ ਹੈ, ਪ੍ਰਭਾਵ ਦੀ ਏਕਤਾ ਹੋਣੀ ਚਾਹੀਦੀ ਹੈ, ਪੁਖਤਾ ਖਿਆਲ ਉਡਾਰੀ ਹੋਣੀ ਚਾਹੀਦੀ ਹੈ, ਠੀਕ ਵਜ਼ਨ ਅਤੇ ਸਾਫ਼ ਸੁਥਰੀ ਬੋਲੀ ਅਤੇ ਸ਼ੈਲੀ, ਭਾਵ ਗਜ਼ਲ ਕਹਿਣ ਦਾ ਵਧੀਆ ਢੰਗ ਜੋ ਹੈ, ਇਹ ਗਜ਼ਲ ਦੇ ਪ੍ਰਮੁੱਖ ਗੁਣ ਮੰਨੇ ਜਾਂਦੇ ਹਨ, ਜਿਨ੍ਹਾਂ ਵਿੱਚ ਮੌਲਿਕਤਾ, ਪ੍ਰਭਾਵ ਦੀ ਏਕਤਾ, ਪੁਖਤਾ ਖਿਆਲ ਅਤੇ ਸ਼ੈਲੀ ਜੋ ਹੈ ਮੁੱਖ ਹਨ। ਹੁਣ ਅਸੀਂ ਚਰਚਾ ਕਰਾਂਗੇ ਕਿ ਪੰਜਾਬੀ ਗਜ਼ਲ ਦਾ ਆਰੰਭ ਜੋ ਹੈ ਉਹ ਕਦੋਂ ਹੋਇਆ ਜਾਂ ਕਿਸ ਤੋਂ ਹੋਇਆ। ਮੁਹੰਮਦ ਬਖਸ਼ ਕੁਸ਼ਤਾ ਦੀ ਪੁਸਤਕ ਸੈਫਲ ਮਲੂਕ ਤੋਂ ਪੰਜਾਬੀ ਗਜ਼ਲ ਦਾ ਆਰੰਭ ਮੰਨਿਆ ਜਾਂਦਾ ਹੈ, ਪਰ ਮੌਲਾ ਬਖਸ਼ ਕੁਸ਼ਤਾ ਜੋ ਹਨ ਉਹ ਆਧੁਨਿਕ ਪੰਜਾਬੀ ਗਜ਼ਲ ਲਿਖਣ ਵਾਲੇ ਜੋ ਪ੍ਰਮੁੱਖ ਸ਼ਾਇਰ ਹਨ। ਔਰ ਇਸ ਟਾਈਮ ਜਾਂ ਇਸ ਵਕਤ ਜੋ ਪੰਜਾਬੀ ਦੇ ਵਿੱਚ ਪ੍ਰਬੁੱਧ ਗਜ਼ਲਗੋ ਗਜ਼ਲਕਾਰ ਮੌਜੂਦ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜੋ ਹੈ ਸਨ ਜਿਵੇਂ ਤਖਤ ਸਿੰਘ, ਸਾਧੂ ਸਿੰਘ ਹਮਦਰਦ, ਪ੍ਰੋਫੈਸਰ ਮੋਹਨ ਸਿੰਘ ਇਤਿਆਦਿ। ਪਰ ਇਸ ਵਕਤ ਡਾਕਟਰ ਸੁਰਜੀਤ ਪਾਤਰ, ਸੁਖਵਿੰਦਰ ਅੰਮ੍ਰਿਤ, ਰਮਨ ਸੰਧੂ, ਗੁਰਤੇਜ ਕੁਹਾਰਵਾਲਾ, ਵਿਜੇ ਵਿਵੇਕ, ਮਨਜੀਤ ਟਿਵਾਣਾ ਔਰ ਰਵਿੰਦਰ ਪੁਰੀ ਦੇ ਨਾਮ ਜੋ ਹਨ ਗਜ਼ਲ ਗੋਆਂ ਦੇ ਵਿੱਚ ਸ਼ਾਮਿਲ ਕੀਤੇ ਜਾ ਸਕਦੇ ਹਨ, ਜਿਨ੍ਹਾਂ ਨੇ ਪੰਜਾਬੀ ਗ਼ਜ਼ਲ ਨੂੰ ਜੋ ਹੈ ਇੱਕ ਨਿਵੇਕਲੀ ਨੁਹਾਰ ਬਖਸ਼ੀ ਹੈ ਔਰ ਬੁਲੰਦੀਆਂ 'ਤੇ ਪਹੁੰਚਾਇਆ ਹੈ। ਸੋ ਸਮੁੱਚੇ ਰੂਪ ਵਿੱਚ ਕਿਹਾ ਜਾ ਸਕਦਾ ਹੈ ਕਿ ਗ਼ਜ਼ਲ, ਜਾਂ ਨਿਚੋੜ ਵਜੋਂ ਕਿਹਾ ਜਾ ਸਕਦਾ ਹੈ, ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਗ਼ਜ਼ਲ ਜੋ ਹੈ ਪੰਜਾਬੀ ਸਾਹਿਤ ਦਾ ਇੱਕ ਹਰਮਨ ਪਿਆਰਾ ਕਾਵਿ ਰੂਪ ਹੈ ਔਰ ਭਵਿੱਖ ਵਿੱਚ ਇਸ ਸਾਹਿਤ ਰੂਪ ਤੋਂ ਕਾਫੀ ਸੰਭਾਵਨਾਵਾਂ ਹਨ। ਧੰਨਵਾਦ।